ਦਸ ਵੀਹ ਸੈਕਿੰਡ ਦੀ ਵੀਡੀਓ ਹੈਗੀ, ਜਿਹਦੇ ਵਿੱਚ ਵੇਖਣ ਨੂੰ ਵਾਕਈ ਹੀ ਇਸ ਤਰ੍ਹਾਂ ਲੱਗ ਰਿਹਾ ਕਿ ਉਹ ਬਦਮਾਸ਼ੀ ਹੋਈ ਹੈ। ਤੇ ਪੁੱਛਗਿੱਛ ਦੌਰਾਨ ਇਹ ਆਇਆ ਕਿ ਡੀ ਬਲਾਕ ਰਣਜੀਤ ਐਵਨਿਊ ਆਪਣੇ ਅਹ, ਇੱਕ ਫੰਕਸ਼ਨ ਦੇ ਉੱਤੇ ਆਏ ਸੀ, ਜਿੱਥੇ ਮੇਲਾ ਚੱਲ ਰਿਹਾ ਉੱਥੇ ਆਏ ਸੀਗੇ। ਬੱਚੇ ਦੇ ਲਈ ਜਿਹੜਾ ਹੈਗਾ ਇਹ ਵੈਪਨ ਜਿਹੜਾ ਸੀਗਾ, ਖਿਡੌਣਾ ਪਿਸਤੌਲ ਜਿਹੜਾ ਉੱਥੋਂ ਲਿਆ ਸੀ। ਗੱਲ ਸਹੀ ਹੈ ਕਿ ਜਿਹੜੀ ਵੀਡੀਓ ਹੈਗੀ ਹੈ, ਵੀਡੀਓ ਨੂੰ ਵੇਖਣ ਦੇ ਉਹਦੇ ਹਾਵ ਭਾਵ ਇਸੇ ਤਰੀਕੇ ਨਾਲ ਲੱਗਦੇ ਆ ਕਿ ਜਿੱਦਾਂ ਇਹਨਾਂ ਨੇ ਹਥਿਆਰ ਹੈ। ਬਟ ਉਹਨਾਂ ਨੂੰ ਜਦੋਂ ਇਨਵੈਸਟੀਗੇਸ਼ਨ 'ਚ ਇਹ ਕਿਹਾ ਕਿ ਉਹ ਇੱਕ ਪਾਸੇ ਫੜਿਆ ਹੋਇਆ ਸੀ, ਦੂਸਰੇ ਪਾਸੇ ਉਹਨਾਂ ਨੇ ਕੀਤਾ ਆਪਣੇ ਵੱਲੋਂ ਕੀਤਾ ਜਿਹੜਾ ਹੈਗਾ ਵੈਪਨ, ਉਹਨੂੰ change hand change of hand ਕੀਤਾ ਵਾ। ਚੀਜ਼ ਦੇ ਉੱਤੇ ਜਿਹੜੀ ਇੱਕ ਵੀਡੀਓ ਵਾਇਰਲ ਹੋਈ ਸੀਗੀ, ਜਿਹਨੇ ਇਸ ਚੌਂਕ ਸੀਗਾ, ਜਿਹਦੇ ਵਿੱਚ ਤਿੰਨ ਮੋ- ਨੌਜਵਾਨ ਜਾ ਰਹੇ ਸੀ, ਉਹਨਾਂ ਨੇ ਪਿਸਟਲ ਜਿਹੜਾ ਹੱਥ ਦੇ ਵਿੱਚ ਲਹਿਰਾਇਆ। ਇਸ ਚੀਜ਼ ਨੂੰ ਬੜੀ ਛੇਤੀ ਰਿਕਾਰਡ ਕਰਕੇ ਬੜਾ ਵਾਇਰਲ ਹੋਇਆ, ਬੜੇ ਸਵਾਲ ਚੁੱਕੇ ਗਏ ਇਸ ਤੇ ਕਰੇ। ਇਮੀਡੀਏਟਲੀ ਸੀਪੀ ਸਾਹਿਬ ਦੀ ਹਦਾਇਤ ਉੱਤੇ ਇਹਨੂੰ ਜਿਹੜਾ ਇਨਵੈਸਟੀਗੇਟ ਕਰਕੇ ਇਹਨਾਂ ਤਿੰਨਾਂ ਬੰਦਿਆਂ ਨੂੰ ਜਿਹੜਾ ਸੀਗਾ ਰਾਉਂਡ ਅਪ ਕਰ ਲਿਆ ਗਿਆ। ਪੁੱਛਗਿੱਛ ਦੌਰਾਨ ਇਹ ਆਇਆ ਕਿ ਡੀ ਬਲਾਕ ਰਣਜੀਤ ਐਵਨਿਊ ਆਪਣੇ ਅਹ, ਇੱਕ ਫੰਕਸ਼ਨ ਦੇ ਉੱਤੇ ਆਏ ਸੀ, ਜਿੱਥੇ ਮੇਲਾ ਚੱਲ ਰਿਹਾ ਉੱਥੇ ਆਏ ਸੀਗੇ, ਔਰ ਉੱਥੋਂ ਉਹਨਾਂ ਦੇ ਬੱਚੇ ਦੇ ਲਈ ਜਿਹੜਾ ਹੈਗਾ ਇਹ ਵੈਪਨ ਜਿਹੜਾ ਸੀਗਾ, ਖਿਡੌਣਾ ਪਿਸਤੌਲ ਜਿਹੜਾ ਉੱਥੋਂ ਲਿਆ ਸੀ। ਔਰ ਇਹ ਖਿਡੌਣਾ ਪਿਸਤੌਲ ਜਿਹੜਾ ਸੀਗਾ ਵੈਰੀਫਾਈ ਕਰਨ ਤੇ ਪਤਾ ਲੱਗਿਆ ਕਿ ਵਾਕਈ ਹੀ ਬੱਚੇ ਦੇ ਲਈ ਲੈ ਕੇ ਜਾ ਰਹੇ ਸੀ। ਔਰ ਜਿਹੜੀ ਤੁਹਾਡੀ ਗੱਲ ਸਹੀ ਹੈ ਕਿ ਜਿਹੜੀ ਵੀਡੀਓ ਹੈਗੀ ਹੈ, ਵੀਡੀਓ ਨੂੰ ਵੇਖਣ ਦੇ ਉਹਦੇ ਹਾਵ ਭਾਵ ਇਸੇ ਤਰੀਕੇ ਨਾਲ ਲੱਗਦੇ ਆ ਕਿ ਜਿੱਦਾਂ ਇਹਨਾਂ ਨੇ ਹਥਿਆਰ ਹੈ। ਬਟ ਉਹਨਾਂ ਨੂੰ ਜਦੋਂ ਇਨਵੈਸਟੀਗੇਸ਼ਨ 'ਚ ਇਹ ਕਿਹਾ ਕਿ ਉਹ ਇੱਕ ਪਾਸੇ ਫੜਿਆ ਹੋਇਆ ਸੀ, ਦੂਸਰੇ ਪਾਸੇ ਉਹਨਾਂ ਨੇ ਕੀਤਾ ਆਪਣੇ ਵੱਲੋਂ ਕੀਤਾ ਜਿਹੜਾ ਹੈਗਾ ਵੈਪਨ, ਉਹਨੂੰ change hand change of hand ਕੀਤਾ ਵਾ। ਬਟ ਉਹਦਾ ਜਦੋਂ ਰਿਕਾਰਡ ਕੀਤਾ ਜਾਂ ਫਿਲਮਾਇਆ ਗਿਆ, ਉਹ ਇਸ ਤਰੀਕੇ ਨਾਲ ਰਿਕਾਰਡਿੰਗ ਹੋ ਗਈ ਕਿ ਵਾਕਈ ਉਹ ਲੱਗ ਰਿਹਾ ਕਿ ਜਿੱਦਾਂ ਬਦਮਾਸ਼ੀ ਕਰ ਰਹੇ ਹੈਗੇ। ਬਟ ਸਾਰੀ ਇਨਵੈਸਟੀਗੇਸ਼ਨ ਦੌਰਾਨ ਇਹੀ ਸਾਹਮਣੇ ਆਇਆ ਕਿ ਖਿਡੌਣਾ ਪਿਸਤੌਲ ਸੀਗਾ ਜਿਹੜਾ ਰਣਜੀਤ ਐਵੀਨਿਊ ਤੋਂ ਉਹਨਾਂ ਨੇ ਬੱਚਿਆਂ ਲਈ ਖਰੀਦਿਆ ਸੀ ਔਰ ਲੈ ਕੇ ਜਾ ਰਹੇ।
ਤੇ ਸਰ, ਮੋਟਰਸਾਈਕਲ ਉੱਪਰ ਕਿੰਨੇ ਜਣੇ ਬੈਠੇ ਹੋਏ ਸੀ ਨੌਜਵਾਨ?
ਟ੍ਰਿਪ ਤਿੰਨ ਸੀਗੇ।
ਹਾਂਜੀ, ਤਾਂ ਇਹਨਾਂ ਦੇ ਵੱਲੋਂ ਜਿਹੜਾ ਟ੍ਰਿਪਲ ਰਾਈਡਿੰਗ ਕੀਤੀ ਜਾ ਰਹੀ ਹੈ, ਤਾਂ ਮੋਟਰਸਾਈਕਲ ਕਿਹੜੇ ਨੌਜਵਾਨ?
ਜਿਹੜਾ ਗਗਨ ਦਾ ਸੀ।
ਹਾਂਜੀ, ਤਾਂ ਸਰ, ਮੋਟਰਸਾਈਕਲ ਬਿਲਕੁਲ ਠੀਕ ਹੈ ਇਹਨਾਂ ਦਾ?
ਮੋਟਰਸਾਈਕਲ ਦੇ ਕਾਗਜ਼ ਪੱਤਰ ਚੈੱਕ ਕੀਤੇ, ਉਹਨਾਂ ਦੇ ਨਾਂ ਤੇ ਹੀ ਹੈਗਾ, ਪਰ ਇਹਨਾਂ ਦੀ ਜਿਹੜੀ ਹੈਗੀ ਆ ਅਸੀਂ ਹੁਣ ਪ੍ਰੀਵੈਂਟਿਵ
ਤੇ ਸਰ, ਇਹਨਾਂ ਕੋਲ ਪੁੱਛਿਆ ਗਿਆ ਕਿ ਆਖਰਕਾਰ ਕਿਉਂ ਇਹਨਾਂ ਦੇ ਵੱਲੋਂ ਜੇਕਰ ਮਿੱਲ ਵਿੱਚੋਂ ਪਿਸਤੌਲ ਲਿਆ ਗਿਆ ਸੀ ਤਾਂ ਕਿਉਂ ਹੱਥ ਦੇ ਵਿੱਚ?
ਕਈ ਵਾਰੀ ਬੱਚੇ ਜਿੱਦ ਕਰਦੇ ਆ ਕਿ ਮੈਂ ਇਹੀ ਲੈਣਾ, ਟੋਏ ਪਿਸਟਲ ਲੈ ਕੇ ਆਪ ਨਾਰਮਲ ਬੱਚੇ ਲੈਂਦੇ ਨੇ, ਉਹ ਆਪਣੇ ਭਤੀਜੇ ਲਈ ਲੈ ਕੇ ਜਾ ਰਹੇ ਸੀਗੇ। ਜ਼ਰੂਰ ਇਹ ਜਿਹੜਾ ਹੈਗਾ ਮੈਂ ਤੁਹਾਨੂੰ ਉਹੀ ਦੱਸਦਾ ਕਿ ਉਹਨਾਂ ਨੇ ਇੱਕ ਹੱਥ ਦੇ ਪਿੱਛੇ ਫੜਿਆ ਹੋਇਆ ਸੀਗਾ, ਉਹ ਦੂਸਰੇ ਹੱਥ ਤੇ ਫੜਿਆ, ਔਰ ਉਹ ਦੋ ਦਸ ਵੀਹ ਸੈਕਿੰਡ ਦੀ ਵੀਡੀਓ ਹੈਗੀ ਜਿਹਦੇ ਵਿੱਚ ਉਹ ਵੇਖਣ ਨੂੰ ਵਾਕਈ ਹੀ ਇਸ ਤਰ੍ਹਾਂ ਲੱਗ ਰਿਹਾ ਕਿ ਉਹ ਬਦਮਾਸ਼ੀ ਹੋਈ ਹੈ। ਸੋ ਜੋ ਉਹਨਾਂ ਨੇ ਕੀਤਾ ਫਿਰ ਉਸ ਮੁਤਾਬਕ ਕਾਨੂੰਨ ਮੁਤਾਬਕ ਕਾਰਵਾਈ ਹੋਊਗੀ।
ਤੇ ਸਰ, ਲੱਗਦਾ ਨਹੀਂ ਹੈ ਕਿ ਜੇਕਰ ਅਸੀਂ ਗੱਲ ਕਰੀਏ ਪੰਜਾਬ ਸਰਕਾਰ ਦੀ ਜਾਂ ਫਿਰ ਡੀਜੀਪੀ ਪੰਜਾਬ ਦੀ, ਤਾਂ ਉਹਨਾਂ ਦੇ ਵੱਲੋਂ ਪਹਿਲਾਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ, ਕਿਸੇ ਵੀ ਤਰ੍ਹਾਂ ਦੀ ਸੋਸ਼ਲ ਮੀਡੀਆ ਦੇ ਉੱਪਰ ਇਸ ਤਰ੍ਹਾਂ ਦੀ ਵੀਡੀਓ ਨਹੀਂ ਆਉਣੀ ਚਾਹੀਦੀ, ਤਾਂ ਮੌਕੇ ਤੇ ਹੀ ਜਿਹੜੀ ਕਾਰਵਾਈ ਕੀਤੀ ਜਾਏਗੀ, ਤਾਂ ਉਸ ਤੋਂ ਬਾਵਜੂਦ ਵੀ ਇਹਨਾਂ ਦੇ ਵੱਲੋਂ ਹੱਥ ਦੇ ਵਿੱਚ ਇਸ ਤਰ੍ਹਾਂ ਪਿਸਤੌਲ ਲੈ ਕੇ ਘੁੰਮਣਾ ਕਿਤੇ ਨਾ ਕਿਤੇ ਗਲਤ ਲੱਗਦਾ ਹੈ।
ਬਿਲਕੁਲ ਗਲਤ ਲੱਗਦਾ, ਤਾਂ ਹੀ ਤਾਂ ਕਾ- ਕਾਨੂੰਨ ਮੁਤਾਬਕ ਕਾਰਵਾਈ ਕੀਤੀ ਗਈ, ਇਹਨਾਂ ਪ੍ਰਬੰਧ ਵਿੱਚ ਕੀਤਾ ਗਿਆ ਹੈਗਾ। ਜ਼ਰੂਰ ਗਲਤ ਹੈਗਾ ਔਰ ਜੇ ਗਲਤੀ ਹੈਗੀ ਹੈ ਤਾਂ ਹੀ ਇਹਨਾਂ ਨੂੰ ਜਿਹੜੀ ਹੈਗੀ ਹੈ ਕਾਨੂੰਨ ਮੁਤਾਬਕ ਕਾਰਵਾਈ।
ਸਰ, ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ? ਕਿਉਂਕਿ ਅਕਸਰ ਇੰਨੀਆਂ ਹਦਾਇਤਾਂ ਹੋਣ ਦੇ ਬਾਵਜੂਦ ਵੀ ਲਗਾਤਾਰ ਉਹਨਾਂ ਦੇ ਵੱਲੋਂ ਆਪਣੀਆਂ ਵੱਖ-ਵੱਖ ਸੋਸ਼ਲ ਮੀਡੀਆ ਤੇ ਰੀਲਾਂ ਪਾਈਆਂ ਜਾਂਦੀਆਂ ਨੇ, ਜਿਸ ਤਰ੍ਹਾਂ ਇਹ ਵੀ ਵੀਡੀਓ ਸਾਹਮਣੇ ਆਈ ਹੈ, ਤਾਂ ਕੀ ਮੈਸੇਜ ਹੈ ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਸਾਰਿਆਂ ਨੂੰ ਮੈਂ ਇਹ ਬੇਨਤੀ ਕਰਦਾ ਕਿ ਜਿਹੜੇ ਜੋ ਵੀ ਅਸਲਾ ਹੁੰਦਾ ਆ, ਉਹ ਤੁਹਾਡੀ ਨਿੱਜੀ ਸੁਰੱਖਿਆ ਦੇ ਲਈ ਹੁੰਦਾ, ਉਹ ਦਿਖਾਵੇ ਦੇ ਲਈ ਨਹੀਂ ਹੁੰਦਾ। ਤੋ ਜੇ ਤੁਸੀਂ ਉਹਨੂੰ ਵਿਖਾਵਾ ਕਰਦੇ ਹੋ ਤੇ ਉਹ ਜਿਹੜਾ ਟੋਟਲੀ ਪਾਬੰਦੀ ਹੈਗੀ, ਬੈਨ ਹੈਗਾ, ਉਹਦੇ ਮੁਤਾਬਕ ਫਿਰ ਤੁਹਾਡੇ ਕਾਨੂੰਨ ਮੁਤਾਬਕ ਤੁਹਾਡੇ ਤੇ ਕਾਰਵਾਈ ਹੋਏਗੀ। ਜਿਹੜੇ ਲਾਇਸੈਂਸੀ ਵੈਪਨ ਹੋ ਗਿਆ, ਉਹਨੂੰ ਰੱਖਣ ਦਾ ਇੱਕ ਪ੍ਰੋਟੋਕੋਲ ਹੁੰਦਾ, ਇੱਕ ਪ੍ਰਕਿਰਿਆ ਹੁੰਦੀ ਹੈ, ਉਸ ਮੁਤਾਬਕ ਹੀ ਰੱਖੋ। ਇਹ ਨੁਮਾਇਸ਼ ਲਈ ਨਹੀਂ ਹੁੰਦਾ, ਇਹ ਤੁਹਾਡੀ ਸੁਰੱਖਿਆ ਲਈ ਹੈ, ਇਹਨੂੰ ਸੁਰੱਖਿਆ ਲਈ ਵਰਤੋ। ਜੇ ਤੁਸੀਂ ਇਹਦੀ ਨੁਮਾਇਸ਼ ਕਰੋਗੇ, ਕਿਸੇ ਨੂੰ ਡਰਾਓਗੇ, ਧਮਕਾਓਗੇ ਜਾਂ ਕੋਈ ਗਲਤ ਐਕਸ਼ਨ ਕਰੋਗੇ, ਤਾਂ ਕਾਨੂੰਨ ਮੁਤਾਬਕ ਤੁਹਾਡੇ ਤੇ ਕਾਰਵਾਈ ਜ਼ਰੂਰ ਹੋਏਗੀ।